ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਟਾਂਡਾ ਉੜਮੁੜ ਅਧੀਨ ਪੈਂਦੇ ਕਸਬਾ ਗੜਦੀਵਾਲਾ ਵਿਖੇ ਬੀਤੀ ਰਾਤ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਸ਼ਰਾਬ ਪੀਣ ਤੋਂ ਬਾਅਦ ਕਿਸੇ ਗੱਲ ਨੂੰ ਲੈ ਕੇ ਅਣਪਛਾਤੇ ਹਮਲੇਵਾਰਾਂ ਨੇ ਡਰਾਈਵਰ ਤੇ ਜਾਨਲੇਵਾ ਹਮਲਾ ਕਰ ਦਿੱਤਾ। ਜਾਣਕਾਰੀ ਅਨੁਸਾਰ ਆਹਾਤੇ ਦੇ ਮਾਲਕ ਪ੍ਰੇਮ ਬਹਾਦਰ ਨੇ ਦੱਸਿਆ ਕਿ ਮੈਂ ਨੇਪਾਲ ਦਾ ਵਸਨੀਕ ਹਾਂ ਅਤੇ ਆਪਣੇ ਪਰਿਵਾਰ ਸਮੇਤ ਗੜਦੀਵਾਲਾ ਦੇ ਪਿੰਡ ਰਾਗਵਾਲ 'ਚ ਸ਼ਰਾਬ ਦੇ ਠੇਕੇ ਕੋਲ ਆਹਾਤਾ ਚਲਾਉਂਦਾ ਹਾਂ। ਬੀਤੀ ਰਾਤ ਸਾਢੇ ਨੌ ਵਜੇ ਛੇ ਲੋਕ ਮੇਰੇ ਆਹਾਤੇ ਵਿੱਚ ਆਏ ਅਤੇ ਚਿਕਨ ਦਾ ਆਰਡਰ ਦਿੱਤਾ। ਕੁਝ ਦੇਰ ਬਾਅਦ ਉਸਨੇ ਖਾਣਾ ਵੀ ਆਰਡਰ ਕਰ ਦਿੱਤਾ। ਖਾਣਾ ਖਾਣ ਤੋਂ ਬਾਅਦ ਜਦੋਂ ਵੇਟਰ ਨੇ ਉਨ੍ਹਾਂ ਤੋਂ ਪੈਸੇ ਮੰਗੇ ਤਾਂ ਉਨ੍ਹਾਂ ਨੇ ਗੁੰਡਾਗਰਦੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਵੇਟਰ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਮੈਂ ਅਤੇ ਮੇਰਾ ਭਰਾ ਮਾਈਕਲ ਨੇ ਉਨ੍ਹਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਤੇਜ਼ਧਾਰ ਹਥਿਆਰ ਲੈ ਕੇ ਆਏ ਅਤੇ ਸਾਡੇ ਸਾਰਿਆਂ ਤੇ ਜਾਨਲੇਵਾ ਹਮਲਾ ਕਰ ਦਿੱਤਾ। ਸਾਰੇ ਹਮਲੇਵਾਰ ਸ਼ਰਾਬ ਦੇ ਨਸ਼ੇ 'ਚ ਸਨ। ਉਨ੍ਹਾਂ ਨੇ ਮੇਰੇ ਅਤੇ ਮੇਰੇ ਭਰਾ ਮਾਈਕਲ ਦੇ ਸਿਰ ਤੇ ਡੰਡੇ ਨਾਲ ਵਾਰ ਕੀਤਾ, ਜਿਸ ਕਾਰਨ ਮੇਰੀਆਂ ਅੱਖਾਂ ਤੇ ਹਨੇਰਾ ਆ ਗਿਆ। ਇਨ੍ਹਾਂ ਹਮਲੇਵਾਰਾਂ ਵਿੱਚ ਕੁੱਲ ਛੇ ਲੋਕ ਸਨ, ਜਿਨ੍ਹਾਂ ਵਿੱਚੋਂ ਕੁਝ ਨੇੜਲੇ ਪਿੰਡਾਂ ਦੇ ਸਨ। ਇਸ ਹਮਲੇ 'ਚ ਕੁੱਲ ਚਾਰ ਲੋਕ ਜ਼ਖਮੀ ਹੋਏ ਹਨ, ਜਿਨ੍ਹਾਂ 'ਚ ਦੋ ਦੀ ਹਾਲਤ ਗੰਭੀਰ ਹੈ। ਸ਼ਰਾਬ ਦੇ ਠੇਕੇ ਦੇ ਕਰਮਚਾਰੀਆਂ ਦੀ ਮਦਦ ਨਾਲ ਸਾਨੂੰ ਦਸੂਹਾ ਸਿਵਲ ਹਸਪਤਾਲ ਪਹੁੰਚਾਇਆ ਗਿਆ। ਪ੍ਰੇਮ ਬਹਾਦਰ ਦਾ ਕਹਿਣਾ ਹੈ ਕਿ ਜਾਂਦੇ ਸਮੇਂ ਹਮਲਾਵਰ ਨੌਜਵਾਨ ਉਸਦੇ ਬੈਗ ਵਿੱਚ ਰੱਖੇ ਕਮੇਟੀ ਦੇ ਵੀਹ ਹਜ਼ਾਰ ਰੁਪਏ ਅਤੇ ਕੰਪਾਊਂਡ ਸੇਲ ਦੇ ਪੰਜ ਹਜ਼ਾਰ ਰੁਪਏ ਲੁੱਟ ਕੇ ਫਰਾਰ ਹੋ ਗਏ। ਪ੍ਰੇਮ ਬਹਾਦਰ ਨੇ ਗੜਦੀਵਾਲ ਪੁਲਿਸ ਤੋਂ ਮੰਗ ਕੀਤੀ ਹੈ ਕਿ ਇਨ੍ਹਾਂ ਹਮਲਾਵਰਾਂ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਵੇ ਤੇ ਮੇਰੇ ਲੁੱਟੇ ਹੋਏ ਪੱਚੀ ਹਜ਼ਾਰ ਰੁਪਏ ਵਾਪਸ ਦਿਵਾਏ ਜਾਣ। ਗੜਦੀਵਾਲਾ ਪੁਲਿਸ ਨੇ ਡਰਾਈਵਰ ਪ੍ਰੇਮ ਬਹਾਦਰ ਦੇ ਬਿਆਨਾਂ ਤੇ ਮਾਮਲਾ ਦਰਜ ਕਰਕੇ ਹਮਲਾਵਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
मैं गढ़दीवाल आते पे।
हाथे पे, शराब के हाथे पे।
हाँ जी, हाँ जी।
अच्छा, क्या हुआ था जो आपके चोट लगी है, कैसे हुई पूरी वारदात?
ये सर पीछे बैठ के खा पी रहे थे, उन्होंने पहले तो गिलासी तोड़ी, टेबल कुर्सियाँ तोड़ी।
कितने लोग थे?
छः लोग थे।
अच्छा, उसके बाद?
ये मस्तीवाल थे ਪਿੰਡ ਸ਼ੇਖਾ ਦੇ ਦੋ ਬੰਦੇ, ਦੋ ਜਗ ਪਿੰਡ ਦੇ।
हम्म।
ਤੇ उन्होंने छः ਬੰਦੇ ਨੇ ਖਾ ਪੀ ਕੇ ਗਿਲਾਸ ਕੁਰਸੀਆਂ ਤੋੜਦੇ ਰਹੇ।
ਹੂੰ।
ਫਿਰ ਸਾਡਾ ਬੰਦਾ ਗਿਆ, ਭਾਜੀ ਤੋੜ ਫੋੜ ਨਾ ਕਰੋ।
ਕੌਣ ਗਿਆ ਸੀ ਤੁਹਾਡਾ ਤੁਹਾਡਾ ਜੋ ਮਨ?
ਜਿਹੜਾ ਸਰਵਿਸ ਕਰਦਾ ਭਾਜੀ।
ਠੀਕ ਹੈ।
ਤੇ ਉਹਨੂੰ ਵੀ ਕੁਰਸੀਆਂ ਉਠਾ ਕੇ ਮਾਰੀ ਤੇ ਇੱਕ ਮੁੰਡਾ ਹੋਰ ਹੈ ਭਾਜੀ, ਉਹਨੂੰ ਵੀ ਕੁਰਸੀਆਂ ਉਠਾ ਕੇ ਮਾਰੀ। ਫਿਰ ਹੱਲਾ ਕਰਨ ਲੱਗੇ, ਫਿਰ ਅਸੀਂ ਚੱਲ ਗਏ, ਭਾਜੀ ਇਹ ਕੰਮ ਨਾ ਕਰੋ ਤੇ ਜਿਹੜੇ ਪੈਸੇ ਬੰਨੇ ਉਹ ਦੇ ਦਿਓ ਬਸ। ਤੇ ਭਾਜੀ ਉਹਨਾਂ ਨੇ ਇੱਟਾਂ ਚੱਕ ਕੇ ਇੱਟਾਂ ਮਾਰਦੇ ਰਹੇ ਤੇ ਰਾੜ ਚੱਕ ਕੇ ਰਾੜ ਮਾਰੀ ਤੇ ਮੇਰੀ ਇੱਟਾਂ ਲੱਗੀ ਤੇ ਉਹ ਦੂਜੇ ਭਰਾ ਨੂੰ ਰਾੜ ਮਾਰੀ ਤੇ ਪਿੱਛੇ ਇੱਟ ਲੱਗੀ।
ਹੂੰ। ਤੁਹਾਡੇ ਕਿੱਥੇ ਕਿੱਥੇ ਸੱਟ ਲੱਗੀ ਹੈ?
ਮੇਰੇ ਭਾਈ ਸਰ 'ਚ ਲੱਗੀ ਹੈ।
ਕੀ ਮਾਰਿਆ ਸੀ ਸਿਰ 'ਚ?
ਇੱਟ ਮਾਰੀ ਸੀ ਭਾਜੀ।
ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਤੁਸੀਂ ਦੱਸਿਆ ਕਿ ਉਹਨਾਂ ਨੇ ਲੁੱਟ ਖੋਹ ਵੀ ਕੀਤੀ, ਤੁਹਾਡੇ ਨਾਲ ਲੁੱਟਾਂ ਵੀ ਕੀਤੀਆਂ।
ਲੁੱਟਾਂ ਕੀਤੀ ਭਾਜੀ। ਉਸ ਤੋਂ ਬਾਅਦ ਮੈਂ ਇੱਥੇ ਕਿਚਨ 'ਚ ਖੜਾ ਸੀ, ਉਹਨਾਂ ਨੇ ਗੱਲੇ ਖਾਲੀ ਕਰਕੇ ਲੈ ਗਏ ਸਾਡੇ।
ਉਹ ਕੁਝ ਪਛਾਣਦੇ ਹੋ ਤੁਸੀਂ, ਕੌਣ ਸੀ, ਕਿੱਥੋਂ ਦੇ ਸੀਗੇ ਉਹ?
ਬੰਦੇ ਪਛਾਣਦੇ ਭਾਜੀ, ਸ਼ੇਖਾ ਤੇ ਮਸਤੀਵਾਲ ਦੇ।
ਇਸ ਮਾਮਲੇ 'ਚ ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਕੀਤੀ ਹੈ ਭਾਜੀ।
ਤੇ ਕੋਈ ਤੁਹਾਡਾ ਬਿਆਨ ਲੈਣ ਆਇਆ ਹਸਪੀਟਲ 'ਚ?
ਆਏ ਸੀ।
ਠੀਕ। ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ, ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਭਾਜੀ ਹੁਣ ਦੇਖੋ ਕੀ ਕਰਗੇ ਉਹ, ਜੇ ਛਾਣਬੀਣ ਉਹ ਪੁਲਿਸ ਜੋ ਕਰੂਗੀ ਉਹੀ ਮਨਜ਼ੂਰ ਹੈ।
ठीक। आपका?
माइकल।
माइकल।
हाँ जी।
माइकल, अ, क्या हुआ था जो पूरा वारदात हुई है?
तो सर इतना हुआ कि रात उन्होंने पाँच छः बंदे आया था, पहले चिकन चिकन खाया, रोटी रोटी खाया, उसके बाद रोटी खा के बाद तो फिर उन्होंने गिलास गिलास तो टेबल चेयर तोड़ा उन्होंने। तो उन्होंने फिर एक सर्विस वाला बना था, ज़्यादा रोला पाया तो गया तो अंदर गया तो उन्होंने भाजी ये क्यों कर रहे हो? तो उन्होंने कि तेरे को क्या हुआ? तो नाले चपट मार मार के आगे वो बंदे सर्विस वाले बंदे ने मारा।
हम्म।
नाले आगे वो नाले फिर पैसा मांगने लगा, जो खाए पिए वो पैसा दे रहो। नाले बोलता तू पैसा मांगने वाला कौन है? तो अपना जो मेहनत की पैसे वो भी नहीं दे रहे, तो आगे पीछे गिलास गिलास भी तोड़ रहे, कुर्सी भी तोड़ रहे।
और आपके भी पैसे छीन के भाग गए?
हाँ, अब पैसे थे कमेटी की बीस हज़ार था, तो गले के चार पाँच हज़ार चलता वो छीन के भागे।
वो भी निकाल लिए?
हाँ जी। तो उन्होंने नाले आया ना, छः पाँच छः बंदे थे, नाले रोड था फलांग के नेपाल, पीछे नेपाल।
आप कहाँ के रहने वाले हो? नेपाल से यहाँ आके हाथा कर रहे हो?
हाँ जी, मजदूर डेयरी मजदूर रहे इधर रघुवाल, गड़दीवाल।
हाथा कहाँ है आपका? रघुवाल।
हाँ, गड़दीवाल शहर रघुवाल पेंदा।
क्या मांग करते हो पुलिस से?
पुलिस से है कि ऐसे जो ऐसे लोग हैं, ऐसे गंदे इंसान हैं, इन, इनको इंसाफ मिलना चाहिए, क्योंकि ये ऐसे क्योंकि भाजी ये ये ऐसे सिचुएशन और जगह ना होवे, क्योंकि सबसे पहली बात तो परदेशी या दिहाड़ी मजदूर करके पेट पालने की जगह ये परदेश में आके रोज रोटी कमा रहे, तो यदि गुंडा गुंडागिरी बंद होना चाहिए, इंसाफ होना चाहिए, तो ऐसे बंदे को जेल को जेल भेजना चाहिए।
ਸਰ, ਇਹ ਬੰਦੇ ਅਸੀਂ ਅ, ਸ਼ਰਾਬ ਦੇ ਦਫ਼ਤਰ 'ਚ ਆਫਿਸ ਵਿੱਚ ਕੰਮ ਕਰਦੇ ਆ ਤੇ ਇਹ ਬੰਦੇ ਸਾਡੇ ਆਹਾਤੇ ਤੇ ਕੰਮ ਕਰਦੇ ਜੀ।
ਕਿਹੜੇ ਪਿੰਡ?
ਇਹ ਰਘਵਾ ਠੇਕੇ ਤੇ ਜੀ।
ਠੀਕ ਹੈ।
ਤੇ ਇਹਨਾਂ ਦਾ ਫੋਨ ਕਾਲ ਗਈ ਸਾਨੂੰ ਕਿ ਸਾਡੇ ਇੱਥੇ ਝਗੜਾ ਹੋ ਗਿਆ, ਸਾਡੇ ਬੰਦੇ ਨੇ ਮਾਰਪੀਟ ਕਰ ਦਿੱਤੀ ਜੀ। ਤੇ ਜਦੋਂ ਅਸੀਂ ਉੱਥੇ ਪੁੱਜੇ ਤੇ ਬੰਦੇ ਭੱਜ ਗਏ ਸੀ ਉੱਥੋਂ, ਤੇ ਇਹਨਾਂ ਦੇ ਕਾਫੀ ਸੱਟਾਂ ਚੋਟਾਂ ਮਾਰ ਗਏ ਸੀਗੇ ਤੇ ਇਹਨਾਂ ਦੇ ਗੱਲੇ ਦੇ ਵਿੱਚ ਕੈਸ਼ ਵੀ ਸੀਗਾ, ਉਹ ਵੀ ਲੈ ਗਏ ਲੁੱਟ ਕੇ ਜੀ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਹਸਪੀਟਲ ਤੇ ਚੱਕ ਕੇ ਲਿਆਂਦਾ ਜੀ, ਐਡਮਿਟ ਕਰਾਇਆ ਰਾਤ ਨੂੰ ਤੇ ਇਹਨਾਂ ਦੇ ਟਾਂਕੇ ਸਟਿਚਿੰਗ ਵਗੈਰਾ ਲੱਗੇ ਆ ਜੀ।
ਤੇ ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਤੋਂ?
ਸਰ, ਪੁਲਿਸ ਤੋਂ, ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ ਕਿ ਇਹਨਾਂ ਬੰਦੇ ਪਰਦੇਸੀ ਬੰਦੇ ਨੇ ਜੀ, ਇਹਨਾਂ ਦੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਇਹਨਾਂ ਨਾਲ ਕਿਸੇ ਤਰ੍ਹਾਂ ਦਾ ਕੋਈ ਧੱਕਾ ਨਾ ਹੋਵੇ ਤੇ ਉਹਨਾਂ ਬੰਦਿਆਂ ਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।